ਨਾ ਤਾਂ ਇਹਨਾਂ ਨੇ ਦਿੱਤੇ ਨੇ ਰੁਪਈਏ, ਨਾ ਇਹਨਾਂ ਨੇ ਦਿੱਤੇ ਨੇ, ਬੇਜੇ ਬੇੜ। ਆਏ ਹੋਏ, ਹੈ ਛੋਡੇ ਲੜ ਜੇ ਕਾਲਾ ਨਾਗ ਛੋਡੇ, ਵਿਚਾਲੇ ਛਿੱਟ ਦੇਣਗੇ। ਐਡੇ ਕੰਜਰ ਲੋਕ ਨੇ ਰਹੇ ਰੱਬ।
ਕਿਵੇਂ ਆ ਲਾਲਾ?
ਕੀ ਹਾਲ ਆ ਮੁੰਡਿਆ?
ਵਧੀਆ ਵਧੀਆ, ਹੋਰ ਦੱਸ ਠੀਕ ਆ?
ਛੱਤਾਂ ਜਮਾ ਤੇਰੇ ਕਾਇਮ ਨੇ?
ਜਮਾ ਲੋਟ ਆ। ਉਹ ਤੁਹਾਡੀ ਰਸੋਈ ਦੀ ਤਾਰੀਫਾਂ ਵਾਲੀ ਹੁੰਦੀਆਂ ਨੇ ਓਏ।
ਛਰੋਈ ਨਹੀਂ ਹੁੰਦੀ, ਰਸੋਈ ਹੁੰਦੀ ਆ।
ਉਹ ਰਸੋਈ
ਆਈ ਹੁੰਦੀਆਂ ਨੇ ਤਾਰੀਫਾਂ ਫਿਰ। ਰੁਪਈਏ ਲਾਏ ਨੇ।
ਸਾਨੂੰ ਵੀ ਦਵਾ ਕੇ ਲੈ ਕੇ ਆ।
ਚੱਲ ਗਰਗ ਵਾਲਿਆਂ ਦੇ।
ਚੱਲ ਚੱਲੀਏ ਫਿਰ।
ਸੁਨਾਮ ਜਾਣਾ ਪਊਗਾ।
ਉਹ ਕੋਈ ਗੱਲ ਨੀ, ਸੁਨਾਮ ਵਗ ਜਾਂਗੇ।
ਲਵਾਉਣੀ ਆ ਰਸੋਈ ਨੇ?
ਪੱਕਾ ਲਵਾਉਣੀ ਹੈਗੀ, ਮੇਰੇ ਬਾਪੂ ਨੂੰ ਕਹਿਤਾ ਹੋਣਾ।
ਚੱਲ। ਬਸ ਠੀਕ ਆ, ਚੱਲ ਤੈਨੂੰ ਲੈ ਕੇ ਚੱਲਦਾ ਮੈਂ, ਆ ਜਾ। ਗਰਗ ਵਾਲਿਆਂ ਦੇ ਇੰਨਾ ਸਟਾਕ ਪਿਆ ਇਹਨਾਂ ਕੋਲ, ਇੰਨਾ ਪਿਆ ਰਹੇ ਰੱਬ ਦਾ ਨਾਂ, ਚਾਹੇ ਦੀ ਸਾਰਾ ਹਿੰਦੁਸਤਾਨ ਲਵਾ ਲੇ। ਚੱਠਿਆਂ ਦੇ ਚੱਠੇ ਲੱਗੇ, 2 ਸਾਲ ਹੋ ਗਏ ਰਸੋਈ ਲੱਗੀ ਨੂੰ।
ਹਾਂ।
ਇਹਨੂੰ ਭੁਲੇਖੇ ਪੈਂਦੇ ਰਹਿੰਦੇ ਜਿਵੇਂ ਤਾਜ਼ੀ ਲਵਾਈ ਹੁੰਦੀ ਹੈਗੀ।
10 ਸਾਲਾਂ ਬਾਅਦ ਵੀ ਦੇਖ ਲਈ, ਫੇਰ ਵੀ ਤਾਜ਼ੀ ਲੱਗੂਗੀ।
ਹਾਂ।
ਦੇਖ, ਆ ਦੇਖ।
ਹਾਂ।
ਇਹ ਚੱਲਦੀ ਲਿਫਟ, ਆ ਦੇਖ। ਜਿਵੇਂ ਆ ਦੇ, ਜਿਵੇਂ ਕਦੇ ਕਿਸੇ ਦਾ ਕੱਦ ਛੋਟਾ ਹੁੰਦਾ ਹੈ, ਉਹਦੇ ਲਈ ਆਹ ਸਮਾਨ ਲਗਾ ਰੱਖਿਆ।
ਇਹ ਮੇਰੇ ਲਈ ਠੀਕ ਹੈਗਾ।
ਇਹ ਦੇਖ, ਆਹ ਉਦੋਂ ਬਾਅਦ ਦੇਖ, ਆਹ ਸਾਰੀਆਂ ਲਾਈਟਾਂ ਲੂਟਾਂ ਲਾ ਕੇ, ਜਿੰਨੀਆਂ ਵੀ ਤੈਨੂੰ ਲਾਈਟਾਂ ਦਿਖ ਰਹੀਆਂ ਨੇ, ਆਹ ਦੇਖੀ, ਕੋਈ ਕੜਛੀਆਂ, ਚਮਚ, ਸਾਰਾ ਕੁਝ ਅਲੱਗ-ਅਲੱਗ ਧਰ ਸਕਦਾ ਹੈ ਤੂੰ। ਇਹਦੇ ਵਿੱਚ ਧਰ ਸਕਦਾ ਹੈ, ਕੱਪ ਹੋਲਡਰ ਨੇ, ਬੋਤਲਾਂ ਨੇ, ਸਾਰਾ ਕੁਝ ਮੰਨ ਕੇ ਚੱਲ। ਆਹ ਦੇਖ, ਸ਼ਟਰ ਲੱਗਿਆ ਹੋਇਆ ਇਹਦੇ ਤੇ, ਮਿਕਸੀ ਜੂਸਰ ਧਰ ਲੈ।
ਲਾਲਿਆ, ਤਾਂ ਚੀਜ਼ ਹੀ ਬੜੀ ਘੈਂਟ ਆ ਓਏ।
ਕਿਉਂ ਹੈ ਚੀਜ਼ ਤਗੜੀ। ਤੂੰ ਘਰੇ ਐਸਟੀਮੇਟ ਲਾ ਲਈ, ਜਿਹੜੀ ਤੇਰਾ ਘਰੇ 3 ਲੱਖ ਰੁਪਏ ਲੱਗੂਗਾ, ਅਸੀਂ ਤੈਨੂੰ 2 ਲੱਖ 'ਚ ਹੀ ਬਣਾ ਕੇ ਦੇ ਦਾਂਗੇ। ਜਿਹਨੂੰ ਮਰਜ਼ੀ ਪੁੱਛ ਕੇ ਆ ਜੀਂ ਵੀ ਗਰਗ ਫੈਕਟਰੀ 'ਚ ਜਾਣਾ ਹੈ, ਬੱਚਾ ਬੱਚਾ ਦੱਸ ਦੂਗਾ।
8-10 ਸਾਲ ਹੋ ਗਏ ਭਾਈ ਫੈਕਟਰੀ ਲੱਗੀ ਨੂੰ।